ਦਾ ਗਠਨ ਕੀਤਾ ਗਿਆ, ਪਰ ਜਦੋਂ ਉਹ ਕਮੇਟੀ ਦੀ ਲਿਸਟ ਨੂੰ ਅਸੀਂ ਦੇਖਿਆ ਗਿਆ, ਜਦੋਂ ਜਾਰੀ ਕੀਤੀ ਗਈ ਉਹ ਕਮੇਟੀ ਦੀ ਲਿਸਟ, ਤੋਂ ਉਹਦੇ ਵਿੱਚ ਸਾਨੂੰ ਦੇਖਣ ਨੂੰ ਕੀ ਮਿਲਿਆ? ਹਰੇਕ ਧਰਮ ਦਾ ਬੰਦਾ ਉਸ ਕਮੇਟੀ ਦੇ ਵਿੱਚ ਲਿਆ ਗਿਆ ਹੈ। ਪਰ ਸਭ ਤੋਂ ਵੱਡੀ ਦੁੱਖ ਵਾਲੀ ਗੱਲ ਹੈ ਕਿ ਸਾਡੀ ਕ੍ਰਿਸਚਨ ਕਮਿਊਨਿਟੀ ਦਾ ਇੱਕ ਵੀ ਨੁਮਾਇੰਦਾ, ਕੋਈ ਬਿਸ਼ਪ ਜਾਂ ਕੋਈ ਲੀਡਰ ਸਾਹਿਬਾਨ ਇਸ ਕਮੇਟੀ ਦੇ ਵਿੱਚ ਉਹਨਾਂ ਨੂੰ ਨਾਮਜ਼ਦ ਨਹੀਂ ਕੀਤਾ ਗਿਆ। ਉਸ ਵਿਅਕਤੀ ਨੇ ਆ ਕੇ ਬਾਈਬਲਾਂ ਨੂੰ ਉੱਥੇ ਫੜ ਕੇ ਉੱਥੇ ਪਾੜਿਆ ਤੇ ਉੱਥੇ ਉਲਟਾ ਦਿੱਤਾ। ਉਹ ਵੀ ਤਾਂ ਇੱਕ ਬੇਅਦਬੀ ਸੀ। ਇਸ ਤੋਂ ਪਹਿਲਾਂ ਵੀ ਸੱਤਾ ਦੇ ਵਿੱਚ ਬੜੀਆਂ ਪਾਰਟੀਆਂ ਆਈਆਂ, ਪਰ ਇੰਨਾ ਵਿਤਕਰਾ ਮਸੀਹ ਭਾਈਚਾਰੇ ਦੇ ਨਾਲ ਕਿਸੇ ਪਾਰਟੀ ਨੇ ਨਹੀਂ ਕੀਤਾ ਜਿੰਨਾ ਆਮ ਆਦਮੀ ਪਾਰਟੀ ਕਰਦੀ ਪਈ। ਜਿਹੜੀਆਂ ਬੇਅਦਬੀਆਂ ਕ੍ਰਿਸਚਨ ਭਾਈਚਾਰੇ ਦੇ ਵਿੱਚ ਹੁੰਦੀਆਂ, ਦੂਜੇ ਜਿਹੜੇ 15 ਬੰਦੇ ਅਲੱਗ-ਅਲੱਗ ਧਰਮਾਂ ਦੇ ਉਸ ਦੇ ਵਿੱਚ ਨਾਮਜ਼ਦ ਕੀਤੇ ਗਏ, ਉਹਨਾਂ ਦੇ ਧਰਮਾਂ ਦੀਆਂ ਜਿਹੜੀਆਂ ਬੇਅਦਬੀਆਂ ਹੋ ਰਹੀਆਂ, ਉਹ ਤਾਂ ਆਪਣਾ ਪੱਖ ਰੱਖ ਦੇਣਗੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਦਿਨ ਸਾਡੇ ਧਰਮ ਦੇ ਵਿੱਚ ਕਿਸੇ ਧਾਰਮਿਕ ਪਵਿੱਤਰ ਬਾਈਬਲ ਦੀ ਬੇਅਦਬੀ ਹੋਈ ਤੇ ਅਸੀਂ ਆਪਣਾ ਪੱਖ ਕਿਹਦੇ ਅੱਗੇ
ਜਿਹੜੀ ਵੀ ਸਰਕਾਰ ਆਉਂਦੀ ਹੈ, ਅਸੀਂ ਉਹਨਾਂ ਦੇ ਨਾਲ ਕਦਮ ਦੇ ਨਾਲ ਕਦਮ ਮਿਲਾ ਕੇ ਚੱਲਦੇ ਰਹੇ ਹਾਂ। ਪਰ ਸਾਡੇ ਸਮੇਂ ਤੇ ਜਦੋਂ ਆ 25 ਦਸੰਬਰ ਆਉਂਦੀ ਹੈ, ਕ੍ਰਿਸਮਸ ਦੇ ਸਮੇਂ ਤੇ ਆ ਕੇ ਸਾਡੇ ਲੋਕਾਂ ਨਾਲ ਵਿਤਕਰਾ
ਦੀਆਂ ਜਾਂ ਆਉਂਦੀਆਂ, ਔਰ ਉਹ ਕਿਸੇ ਵੀ ਸਰਕਾਰ ਨੇ ਕਦੇ ਵੀ ਕ੍ਰਿਸਚਨ ਭਾਈਚਾਰੇ ਦੇ ਨਾਲ ਇੰਨਾ ਜਿਹੜਾ ਰੋਸ ਜਿਹੜਾ ਇੰਨਾ ਵਿਤਕਰਾ ਨਹੀਂ ਜ਼ਾਹਿਰ ਕੀਤਾ। ਸੋ
ਜੇਕਰ ਦੇਖਿਆ ਜਾਈਏ ਤਾਂ ਸਾਡੇ ਪੀਟਰ ਮਸੀਹ ਚੀਦਾ ਜੀ ਆਮ ਆਦਮੀ ਪਾਰਟੀ ਦੇ ਵਿੱਚ ਬੜੇ ਚਿਰ ਤੋਂ ਵਰਕ ਕਰਦੇ ਪਏ ਨੇ, ਉਹਨਾਂ ਨੂੰ ਇਸ ਦੇ ਵਿੱਚ ਲੈ ਲੈਂਦੇ, ਆਰਿਫ ਚੌਹਾਨ ਨੂੰ ਲੈ ਲੈਂਦੇ, ਜਤਿੰਦਰ ਗੌਰਵ ਨੂੰ ਲੈ ਲੈਂਦੇ, ਵਿਲੀਅਮ ਜੱਟਾ ਨੂੰ ਲੈ ਲੈਂਦੇ ਅਤੇ ਐਲਬਰਟ ਦੂਆ ਨੂੰ ਲੈ ਲੈਂਦੇ, ਪੀਟਰ ਬਲੰਦਪੁਰੀਆ ਨੂੰ ਲੈ ਲੈਂਦੇ ਅਤੇ ਜੱਗਾ ਗੁਰਦਾਸਪੁਰੀਆ ਨੂੰ ਲੈ ਲੈਂਦੇ। ਮਾਲਵੇ ਦੇ ਵਿੱਚੋਂ ਸਾਨੂੰ ਨਹੀਂ, ਹੋਰ ਕਿਸੇ ਨੂੰ ਵੀ ਭਾਵੇਂ।
ਜਿਹੜੀ ਹੈ ਸਰਬ ਸਾਂਝੀ ਹੈ, ਸਭ ਧਰਮਾਂ ਦੀ ਸਰਬ ਸਾਂਝੀ ਸਰਕਾਰ ਹੈ। ਸੋ ਸਰਕਾਰ ਨੂੰ ਜਿਹੜਾ ਕਿਤੇ ਨਾ ਕਿਤੇ ਕਿਸੇ ਵੀ ਜਿਹੜਾ ਭਾਈਚਾਰੇ ਨੂੰ ਪਿੱਛੇ ਨਹੀਂ ਸੁੱਟਣਾ ਚਾਹੀਦਾ।
ਪਿਛਲੇ ਸਮੇਂ ਧਾਰਮਿਕ ਗ੍ਰੰਥਾਂ ਦੀਆਂ ਕਾਫੀ ਬੇਅਦਬੀਆਂ ਹੋਈਆਂ ਸੀ, ਜਿਸ ਤੋਂ ਬਾਅਦ ਪੂਰੇ ਹੀ ਪੰਜਾਬ ਦੇ ਵਿੱਚ ਰੋਸ ਪਾਇਆ ਜਾ ਰਿਹਾ ਸੀ ਅਤੇ ਇੱਕ ਸਖਤ ਕਾਨੂੰਨ ਦੀ ਗੱਲ ਕਹੀ ਜਾ। ਪਿਛਲੇ ਦਿਨਾਂ ਦੇ ਵਿੱਚ ਸੈਸ਼ਨ ਵੀ ਬੁਲਾਇਆ ਗਿਆ ਸੀ ਕਿ ਜਿਸ ਵਿੱਚ ਕਿਹਾ ਗਿਆ ਸੀ ਕਿ ਸਖਤ ਕਾਨੂੰਨ ਬਣਾਏ ਜਾਣਗੇ। ਸਰਕਾਰ ਵੱਲੋਂ ਇੱਕ ਕਮੇਟੀ ਵੀ ਬਣਾਈ ਗਈ ਹੈ। ਇਸ ਉੱਪਰ ਗੱਲਬਾਤ ਕਰਾਂਗੇ, ਸਾਡੇ ਨਾਲ ਪਾਸਟਰ ਸਾਹਿਬਾਨ ਮੌਜੂਦ ਨੇ। ਸੇਵਕ ਜੀ, ਆਪਾਂ ਗੱਲ ਕਰੀਏ ਜੋ ਬੇਅਦਬੀਆਂ ਨੂੰ ਲੈ ਕੇ ਲਗਾਤਾਰ ਹਰ ਇੱਕ ਧਰਮ ਦੀ ਬੇਅਦਬੀਆਂ ਹੋ ਰਹੀਆਂ ਸੀ ਗ੍ਰੰਥ ਦੀਆਂ, ਉਹਨੂੰ ਲੈ ਕੇ ਸਰਕਾਰ ਵੱਲੋਂ ਜੋ ਕਾਨੂੰਨ ਲਿਆਂਦਾ ਜਾ ਰਿਹਾ ਹੈਗਾ, ਕਮੇਟੀ ਬਣਾਈ ਜਾ ਰਹੀ ਹੈ, ਇਸ ਨੂੰ ਲੈ ਕੇ ਪਹਿਲਾਂ ਤਾਂ ਤੁਹਾਡਾ ਕੀ ਕਹਿਣਾ ਹੈਗਾ ਜੀ?
ਸੋ ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਮੈਨੂੰ ਦੇਖ ਰਹੇ ਸਭਨਾਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ ਅਤੇ ਮੈਂ ਤੁਹਾਡਾ ਬਹੁਤ ਸ਼ੁਕਰ ਕਰਦਾ ਕਿ ਤੁਸੀਂ ਇਸ ਜਗ੍ਹਾ ਤੇ ਸਾਡਾ ਓਪੀਨੀਅਨ ਲੈਣ ਦੇ ਲਈ ਇਸ ਜਗ੍ਹਾ ਤੇ ਆਏ ਆ। ਅਤੇ ਅੱਜ ਅਸੀਂ ਇਸ ਕਰਕੇ ਇਸ ਜਗ੍ਹਾ ਤੇ ਇਕੱਠੇ ਹੋਏ ਕਿ ਬੀਤੇ ਦਿਨਾਂ ਦੇ ਵਿੱਚ ਜਿਹੜੀਆਂ ਪਿਛਲੇ ਸਾਲਾਂ ਦੇ ਵਿੱਚ ਪੂਰੇ ਪੰਜਾਬ ਭਰ ਦੇ ਵਿੱਚ ਬੇਅਦਬੀਆਂ ਹੋ ਰਹੀਆਂ ਨੇ ਅਲੱਗ-ਅਲੱਗ ਧਾਰਮਿਕ ਗ੍ਰੰਥਾਂ ਦੀਆਂ, ਅਤੇ ਇਹ ਜਿਹੜੀ ਸੱਤਾ ਦੇ ਵਿੱਚ ਚੱਲਦੀ ਹੈ ਜਿਹੜੀ ਪਾਰਟੀ ਆਮ ਆਦਮੀ ਪਾਰਟੀ, ਇਹਨਾਂ ਨੇ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ 15 ਮੈਂਬਰੀ ਕਮੇਟੀ ਦਾ ਗਠਨ ਕਰਕੇ ਕਿ ਜਿੰਨੇ ਵੀ ਪੰਜਾਬ ਦੇ ਵਿੱਚ ਧਰਮ ਨੇ, ਹਰੇਕ ਧਰਮ ਦੀਆਂ ਜਿੰਨੀਆਂ ਵੀ ਬੇਅਦਬੀਆਂ ਹੋਈਆਂ ਨੇ, ਉਹਨਾਂ ਤੇ ਰੋਕਥਾਮ ਪਾਉਣ ਦੇ ਲਈ ਇਸ ਕਮੇਟੀ ਦਾ ਗਠਨ ਕੀਤਾ ਗਿਆ। ਪਰ ਜਦੋਂ ਉਹ ਕਮੇਟੀ ਦੀ ਲਿਸਟ ਨੂੰ ਅਸੀਂ ਦੇਖਿਆ ਗਿਆ, ਜਦੋਂ ਜਾਰੀ ਕੀਤੀ ਗਈ ਉਹ ਕਮੇਟੀ ਦੀ ਲਿਸਟ, ਤੋਂ ਉਹਦੇ ਵਿੱਚ ਸਾਨੂੰ ਦੇਖਣ ਨੂੰ ਕੀ ਮਿਲਿਆ? ਹਰੇਕ ਧਰਮ ਦਾ ਬੰਦਾ ਉਸ ਕਮੇਟੀ ਦੇ ਵਿੱਚ ਲਿਆ ਗਿਆ ਹੈ। ਪਰ ਸਭ ਤੋਂ ਵੱਡੀ ਦੁੱਖ ਵਾਲੀ ਗੱਲ ਹੈ ਕਿ ਸਾਡੀ ਕ੍ਰਿਸਚਨ ਕਮਿਊਨਿਟੀ ਦਾ ਇੱਕ ਵੀ ਨੁਮਾਇੰਦਾ, ਕੋਈ ਬਿਸ਼ਪ ਜਾਂ ਕੋਈ ਲੀਡਰ ਸਾਹਿਬਾਨ ਇਸ ਕਮੇਟੀ ਦੇ ਵਿੱਚ ਉਹਨਾਂ ਨੂੰ ਨਾਮਜ਼ਦ ਨਹੀਂ ਕੀਤਾ ਗਿਆ। ਕੀ ਸਾਡੇ ਪੰਜਾਬ ਦੇ ਵਿੱਚ ਕ੍ਰਿਸਚਨ ਭਾਈਚਾਰਾ ਨਹੀਂ ਰਹਿੰਦਾ? ਕਿ ਪੰਜਾਬ ਦੇ ਵਿੱਚ ਜਿਹੜੀਆਂ ਕੀ ਸਾਡੇ ਪਵਿੱਤਰ ਸ਼ਾਸਤਰ ਬਾਈਬਲ ਦੀਆਂ ਬੇਅਦਬੀਆਂ ਨਹੀਂ ਹੁੰਦੀਆਂ? ਜੇਕਰ ਅਸੀਂ ਧਿਆਨ ਦਈਏ, ਬੀਤੇ ਸਾਲਾਂ ਦੇ ਵਿੱਚ 21-22 ਦੀ ਗੱਲ ਹੈ, ਗੁਰਦਾਸਪੁਰ ਦੇ ਵਿੱਚ ਇੱਕ ਬੜੀ ਵੱਡੀ ਘਟਨਾ ਵਾਪਰੀ। ਉੱਥੇ ਇੱਕ ਬਾਈਬਲਾਂ ਦਾ ਟਰੱਕ ਪਲਟਿਆ ਕਿ ਇੱਕ ਵਿਅਕਤੀ ਨੇ ਕੁਆੜ ਦੇ ਵਿੱਚ ਉਸ ਬਾਈਬਲਾਂ ਨੂੰ ਵੇਚਿਆ ਅਤੇ ਉੱਥੇ ਟਰੱਕ ਪਲਟਿਆ ਗਿਆ। ਸਭ ਤੋਂ ਜਿਹੜੀ ਵੱਡੀ ਘਟਨਾ ਜਿਹੜੀ ਪੰਜਾਬ ਦੇ ਵਿੱਚ ਸੀ। ਉਸ ਤੋਂ ਬਾਅਦ ਬੀਤੇ ਸਾਲ ਦੇ ਵਿੱਚ ਜਲੰਧਰ ਦੇ ਵਿੱਚ ਵੀ ਇੱਕ ਘਟਨਾ ਵਾਪਰੀ। ਸਾਡੇ ਖੁਦਾ ਦੇ ਖਾਦਮ ਲੋਕ ਉਸ ਜਗ੍ਹਾ ਤੇ ਪਰਮੇਸ਼ਰ ਦੇ ਵਚਨ ਨੂੰ ਸੁਣਾ ਰਹੇ ਸੀ। ਇੱਕ ਸ਼ਰਾਰਤੀ ਅਨਸਰ ਆਇਆ, ਉਸ ਵਿਅਕਤੀ ਨੇ ਆ ਕੇ ਬਾਈਬਲਾਂ ਨੂੰ ਉੱਥੇ ਫੜ ਕੇ ਉੱਥੇ ਪਾੜਿਆ ਤੇ ਉੱਥੇ ਉਲਟਾ ਦਿੱਤਾ। ਉਹ ਵੀ ਤਾਂ ਇੱਕ ਬੇਅਦਬੀ ਸੀ। ਅਤੇ ਜੇਕਰ ਦੇਖਿਆ ਜਾਈਏ ਤੇ ਬੀਤੇ ਸਮੇਂ ਦੇ ਵਿੱਚ ਹਰੀਕੇ ਪੱਤਨ ਵਾਲੀ ਸਾਈਡ ਸਾਡੇ ਕੈਥਲਿਕ ਚਰਚ ਦੇ ਵਿੱਚ ਹਮਲਾ ਕੀਤਾ ਗਿਆ ਤੇ ਉੱਥੇ ਜਿਹੜੀਆਂ ਮੂਰਤੀਆਂ ਉਹਨਾਂ ਨੂੰ ਤੋੜਿਆ ਗਿਆ। ਸੋ ਮੈਂ ਸਵਾਲ ਕਰਨਾ ਚਾਹੁੰਦਾ ਹੈ ਕਿ ਕੀ ਜਦੋਂ ਵੋਟਾਂ ਦੇ ਸਮੇਂ ਤਾਂ ਸਾਡਾ ਕ੍ਰਿਸਚਨ ਭਾਈਚਾਰਾ ਆਮ ਆਦਮੀ ਪਾਰਟੀ ਨੂੰ ਨਜ਼ਰ ਆਉਂਦਾ ਹੈ। ਇਸ ਤੋਂ ਪਹਿਲਾਂ ਵੀ ਸੱਤਾ ਦੇ ਵਿੱਚ ਬੜੀਆਂ ਪਾਰਟੀਆਂ ਆਈਆਂ, ਪਰ ਇੰਨਾ ਵਿਤਕਰਾ ਮਸੀਹ ਭਾਈਚਾਰੇ ਦੇ ਨਾਲ ਕਿਸੇ ਪਾਰਟੀ ਨੇ ਨਹੀਂ ਕੀਤਾ ਜਿੰਨਾ ਆਮ ਆਦਮੀ ਪਾਰਟੀ ਕਰਦੀ ਪਈ ਹੈ।
ਨਹੀਂ, ਇਹਦੇ ਵਿੱਚ ਗੱਲ ਕਰੀਏ, ਉਹਨਾਂ ਨੂੰ ਕਿਹਾ ਗਿਆ ਕਿ ਹਰ ਇੱਕ ਧਰਮ ਦਾ ਸਤਿਕਾਰ ਹੈ, ਹਰ ਇੱਕ ਧਰਮ ਦੀ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਕਿਸੇ ਵੀ ਧਰਮ ਦਾ ਇੱਕ ਬੇਅਦਬੀ ਕਿਸੇ ਕੀਤੀ ਜਾਂਦੀ, ਉਹ ਨਿੰਦਣਯੋਗ ਹੈਗੀ ਆ ਤੇ ਉਹਦੇ ਤੇ ਕਾਰਵਾਈ ਹੋਣੀ ਵੀ ਚਾਹੀਦੀ ਹੈ। ਕਿ ਲੱਗਦਾ ਨਹੀਂ ਕਿ ਤੁਹਾਨੂੰ ਉਹਦੇ ਵਿੱਚ ਰੱਖਿਆ ਜਾਊਗਾ ਫਿਰ ਤਾਂ ਜਿਹੜਾ ਤੁਸੀਂ ਕਹਿ ਰਹੇ ਹੋ? ਹਾਲਾਂਕਿ ਕਮੇਟੀ ਨੇ ਆਪਣੀ ਰਿਪੋਰਟ ਦੇਣੀ ਵੀ ਕਿੱਦਾਂ ਦਾ ਕਾਨੂੰਨ ਸਖਤ ਚਾਹੀਦਾ, ਕਿੱਦਾਂ ਉਹ ਜਿਹੜੀ ਬੇਅਦਬੀ ਕੀਤੀ ਜਾਂਦੀਆਂ ਨੇ ਤੇ ਕਿੱਦਾਂ ਇਹ 'ਚ ਕਾਰਵਾਈ ਹੋਣੀ ਚਾਹੀਦੀ ਹੈ।
ਦੇਖੋ ਜੀ, ਇਸੇ ਕਾਰਨ ਕਰਕੇ ਤਾਂ ਅੱਜ ਅਸੀਂ ਇਸ ਜਗ੍ਹਾ ਤੇ ਇਕੱਠੇ ਹੋਏ ਹਾਂ ਕਿ ਜਿਹੜੀਆਂ ਬੇਅਦਬੀਆਂ ਕ੍ਰਿਸਚਨ ਭਾਈਚਾਰੇ ਦੇ ਵਿੱਚ ਹੁੰਦੀਆਂ, ਦੂਜੇ ਜਿਹੜੇ 15 ਬੰਦੇ ਅਲੱਗ-ਅਲੱਗ ਧਰਮਾਂ ਦੇ ਉਸ ਦੇ ਵਿੱਚ ਨਾਮਜ਼ਦ ਕੀਤੇ ਗਏ, ਉਹਨਾਂ ਦੇ ਧਰਮਾਂ ਦੀਆਂ ਜਿਹੜੀਆਂ ਬੇਅਦਬੀਆਂ ਹੋ ਰਹੀਆਂ, ਉਹ ਤਾਂ ਆਪਣਾ ਪੱਖ ਰੱਖ ਦੇਣਗੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਦਿਨ ਸਾਡੇ ਧਰਮ ਦੇ ਵਿੱਚ ਕਿਸੇ ਧਾਰਮਿਕ ਪਵਿੱਤਰ ਬਾਈਬਲ ਦੀ ਬੇਅਦਬੀ ਹੋਈ ਤੇ ਅਸੀਂ ਆਪਣਾ ਪੱਖ ਕਿਹਦੇ ਅੱਗੇ ਰੱਖਾਂਗੇ? ਇੱਥੋਂ ਤਾਂ ਸਾਨੂੰ ਸਰਕਾਰ ਦੇ ਜਿਹੜੇ ਵਿਤਕਰੇ ਦਾ ਸਾਨੂੰ ਪਤਾ ਚੱਲਦਾ ਕਿ ਸਰਕਾਰ ਇਹ ਖੁੱਲ੍ਹਮ ਖੁੱਲ੍ਹਾ ਮਸੀਹ ਭਾਈਚਾਰੇ ਦੇ ਨਾਲ ਵਿਤਕਰਾ ਕਰਦੀ ਪਈ ਹੈ। ਸੋ ਇਹ ਸੋਚਣ ਵਾਲੀ ਗੱਲ, ਇਹ ਉਹੀ ਸਰਕਾਰ ਹੈ ਜਿਹੜੀ ਤਾਂ ਕਦੀ ਤਾਂ ਸਾਡੇ ਕ੍ਰਿਸਮਸ ਦੇ ਦਿਹਾੜਿਆਂ ਨੂੰ ਮਨਾਉਣ ਤੇ ਪਾਬੰਦੀਆਂ ਲਾ ਦਿੰਦੀ ਹੈ ਅਤੇ ਕਦੀ ਸਾਡੇ ਪਾਸਟਰ ਸਾਹਿਬਾਨਾਂ ਨੂੰ ਰੈਲੀਆਂ ਕੱਢਣ ਤੇ ਪਾਬੰਦੀਆਂ ਲਾ ਦਿੰਦੀ ਹੈ। ਅਤੇ ਹੁਣ ਇਹਨਾਂ ਨੇ ਜਿਹੜੀ ਸਭ ਤੋਂ ਵੱਡੀ ਹਰਕਤ ਕੀ ਕੀਤੀ ਹੈ ਕਿ ਸਾਡੇ ਮਸੀਹ ਭਾਈਚਾਰੇ ਦਾ ਇੱਕ ਵੀ ਬੰਦਾ, ਮੈਂ ਜੇਕਰ ਨਾਮ ਲਵਾਂ ਤਾਂ ਮਸੀਹ ਭਾਈਚਾਰੇ ਦੇ ਵਿੱਚ ਬੜੇ ਜਿਹੜੇ ਅਜਿਹੇ ਲੀਡਰ ਨੇ, ਅਜਿਹੇ ਜੁਝਾਰੂ ਲੋਕ ਨੇ ਜਿਹੜੇ ਪਾਰਟੀ ਦੇ ਵਿੱਚ ਵੀ ਕੰਮ ਕਰਦੇ ਪਏ ਤੇ ਆਪਣੇ ਧਰਮ ਦੀ ਗੱਲ ਬੜੇ ਅੱਛੇ ਤਰੀਕੇ ਨਾਲ ਕਰਦੇ ਆ। ਜੇਕਰ ਇਹ ਚਾਹੁੰਦੇ ਤਾਂ ਸਾਡੇ ਕਿਸੇ ਵੀ ਬੀਤੇ ਦਿਨਾਂ ਦੇ ਵਿੱਚ ਜਲੰਧਰ ਦੇ ਵਿੱਚ ਇੱਕ ਬਿਸ਼ਪ ਨੂੰ ਨਿਯੁਕਤ ਕੀਤਾ ਗਿਆ, ਉਹਨਾਂ ਨੂੰ ਇਹ ਲੈ ਸਕਦੇ ਸੀ। ਜੇਕਰ ਦੇਖਿਆ ਜਾਈਏ ਤਾਂ ਸਾਡੇ ਪੀਟਰ ਮਸੀਹ ਚੀਦਾ ਜੀ ਆਮ ਆਦਮੀ ਪਾਰਟੀ ਦੇ ਵਿੱਚ ਬੜੇ ਚਿਰ ਤੋਂ ਵਰਕ ਕਰਦੇ ਪਏ ਨੇ, ਉਹਨਾਂ ਨੂੰ ਇਸ ਦੇ ਵਿੱਚ ਲੈ ਲੈਂਦੇ, ਆਰਿਫ ਚੌਹਾਨ ਨੂੰ ਲੈ ਲੈਂਦੇ, ਜਤਿੰਦਰ ਗੌਰਵ ਨੂੰ ਲੈ ਲੈਂਦੇ, ਵਿਲੀਅਮ ਜੱਟਾ ਨੂੰ ਲੈ ਲੈਂਦੇ ਅਤੇ ਐਲਬਰਟ ਦੂਆ ਨੂੰ ਲੈ ਲੈਂਦੇ, ਪੀਟਰ ਬਲੰਦਪੁਰੀਆ ਨੂੰ ਲੈ ਲੈਂਦੇ ਅਤੇ ਜੱਗਾ ਗੁਰਦਾਸਪੁਰੀਆ ਨੂੰ ਲੈ ਲੈਂਦੇ। ਮਾਲਵੇ ਦੇ ਵਿੱਚੋਂ ਸਾਨੂੰ ਨਹੀਂ, ਹੋਰ ਕਿਸੇ ਨੂੰ ਵੀ ਭਾਵੇਂ ਲੈ ਲੈਂਦੇ, ਪਰ ਕਿਸੇ ਨਾ ਕਿਸੇ ਨੂੰ ਤਾਂ ਸਾਡੇ ਮਸੀਹ ਭਾਈਚਾਰੇ ਦੇ ਬੰਦੇ ਨੂੰ ਵਿੱਚ ਨਾਮਜ਼ਦ ਕਰਦੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਹਨਾਂ ਦੀ ਕਮੇਟੀ ਦੇ ਗਠਨ ਤੋਂ ਇਹੀ ਨਜ਼ਰ ਆਉਂਦਾ ਪਿਆ ਹੈ ਕਿ ਸਾਡੀ ਮਸੀਹੀਅਤ ਨੂੰ ਆਮ ਆਦਮੀ ਪਾਰਟੀ ਤੋਂ ਬੜਾ ਵੱਡਾ ਖਤਰਾ ਹੈ, ਕਿਉਂਕਿ ਜੇਕਰ ਸਾਡੇ ਮਸੀਹ ਧਰਮ ਦੀ ਕਿਸੇ ਸ਼ਰਾਰਤੀ ਬੰਦੇ ਨੇ ਬੇਅਦਬੀ ਕਰ ਦਿੱਤੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਹੁਣ ਇਸ ਗੱਲ ਦੀ ਚਿੰਤਾ ਬਣੀ ਹੈ ਕਿ ਅਸੀਂ ਆਪਣੀ ਗੱਲ ਕਿਹਦੇ ਕੋਲੇ ਰੱਖਾਂਗੇ।
ਇਹ ਜੇ ਗੱਲ ਕਰੀਏ, ਤੁਸੀਂ ਆਪਣੇ ਗੱਲ ਰੋਜ਼ਗਾਰ ਕਰ ਰਹੇ ਹੋ ਕਿਤੇ ਨਾ ਕਿਤੇ ਵੀ ਸਾਨੂੰ ਕਮੇਟੀ ਦੇ ਬਾਹਰ ਰੱਖਿਆ ਗਿਆ। ਹੁਣ ਆਪਾਂ ਕਾਨੂੰਨ ਦੀ ਗੱਲ ਕਰੀਏ ਤਾਂ ਕਿੱਦਾਂ ਦਾ ਕਾਨੂੰਨ ਤੁਹਾਨੂੰ ਲੱਗਦਾ ਇਹਦੇ ਵਿੱਚ ਹੋਣਾ ਚਾਹੀਦਾ ਹੈ? ਕਿਉਂਕਿ ਸਰਕਾਰ ਕਹਿੰਦੀ ਹੈ ਵੀ ਪਹਿਲੇ ਤਾਂ ਉਹਦੀ ਜ਼ਮਾਨਤ ਨਹੀਂ ਛੇਤੀ ਹੋਵੇਗੀ, ਪਰ ਸਖਤ ਇਹਦੇ ਵਿੱਚ ਵੀ ਕਾਨੂੰਨ ਬਣੇਗਾ ਵੀ ਜਿਵੇਂ ਕਿ ਪਿਛਲੇ ਸਮੇਂ ਦੇ ਵਿੱਚ ਕਿਹਾ ਜਾ ਰਿਹਾ ਸੀਗਾ, ਕੁਝ ਸਿੱਖ ਜਥੇਬੰਦੀਆਂ ਸੀ, ਉਹਨਾਂ ਦਾ ਕਹਿਣਾ ਸੀ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਹੁੰਦੀ ਹੈ, ਉਹਦੇ ਵਿੱਚ ਉਹਨਾਂ ਦਾ NSA ਲੱਗਣਾ ਚਾਹੀਦਾ ਹੈ ਜਾਂ ਫਾਂਸੀ ਦੀ ਪ੍ਰੋਵੀਜ਼ਨ ਹੋਣੀ ਚਾਹੀਦੀ ਹੈਗੀ ਹੈ।
ਦੇਖੋ ਜੀ, ਜੇਕਰ ਦੇਖਿਆ ਜਾਈਏ ਤੇ ਪੰਜਾਬ ਦੇ ਵਿੱਚ ਸਾਰੇ ਧਰਮ ਸਤਿਕਾਰ ਦੇ ਯੋਗ ਹੈ, ਕੋਈ ਵੀ ਧਰਮ ਨਿੰਦਣਯੋਗ ਨਹੀਂ ਹੈ। ਹਰੇਕ ਧਰਮ ਹੈ ਜਿਹੜਾ ਸਾਨੂੰ ਰੱਬ ਦੇ ਨਾਲ ਜੋੜਦਾ ਹੈ, ਤੋੜਦਾ ਨਹੀਂ ਹੈ। ਤੋ ਹਰੇਕ ਧਰਮ ਸਤਿਕਾਰ ਦੇ ਯੋਗ। ਕੋਈ ਵੀ ਸ਼ਰਾਰਤੀ ਅਨਸਰ ਹੈ, ਭਾਵੇਂ ਉਹ ਮੁਸਲਮਾਨ ਭਾਈਚਾਰੇ ਦੀ ਬੇਅਦਬੀ ਕਰਦਾ ਹੈ, ਭਾਵੇਂ ਸਿੱਖ ਧਰਮ ਦੀ ਬੇਅਦਬੀ ਹੋ ਰਹੀ ਹੈ, ਭਾਵੇਂ ਹਿੰਦੂ ਦੀ ਹੋ ਰਹੀ ਹੈ ਤੇ ਭਾਵੇਂ ਈਸਾਈ ਭਾਈਚਾਰੇ ਦੀ ਬੇਅਦਬੀ ਹੋ ਰਹੀ ਹੈ, ਜਿਹੜਾ ਵੀ ਇਸ ਘਟਨਾ ਨੂੰ ਅੰਜਾਮ ਦੇਣਾ ਤਾਂ ਅਸੀਂ ਤਾਂ ਕਹਿੰਦੇ ਉਸ ਵਿਅਕਤੀ ਨੂੰ ਮੌਕੇ ਤੇ ਹੀ ਸਜ਼ਾ ਸੁਣਾ ਕੇ ਫਾਂਸੀ ਦੀ ਸਜ਼ਾ ਸੁਣਾਈ ਜਾਵੇ ਅਤੇ ਉਹ ਕੰਮ ਹੀ ਖਤਮ ਕੀਤਾ ਜਾਵੇ, ਕਿਉਂਕਿ ਇਹ ਜਿਹੜੀ ਘਟਨਾ ਪੰਜਾਬ ਦੇ ਵਿੱਚ ਬੇਅਦਬੀਆਂ ਨੂੰ ਲੈ ਕੇ ਬੜੀ ਵੱਡੀ ਇਹਨਾਂ ਸਿਆਸਤਦਾਨਾਂ ਵੱਲੋਂ ਤੇ ਰਾਜਨੀਤੀ ਖੇਡੀ ਜਾ ਰਹੀ ਹੈ, ਕਿਉਂਕਿ ਕਰਨ ਕਰਾਉਣ ਵਾਲਾ ਕੁਛ ਕੋਈ ਹੋਰ ਹੁੰਦਾ ਹੈ ਅਤੇ ਜਿਹੜਾ ਇਹ ਸਿੰਘ ਹੈ ਜਿਹੜੇ ਲੋਕਲ ਦੇ ਵਿੱਚ, ਜਿਵੇਂ ਫਰੀਦਕੋਟ ਦੇ ਵਿੱਚ ਸਿੰਘ ਲੋਕਲ ਵਿੱਚ ਰਹਿ ਰਹੇ ਲੋਕਾਂ ਦੇ ਫਸ ਜਾਂਦੇ ਆ।
ਨਹੀਂ, ਇਹਦੇ ਵਿੱਚ ਇੱਕ ਹੋਰ ਗੱਲ ਵੇਖੀਏ, ਕਈ ਵਾਰ ਕੀ ਹੁੰਦੀ ਹੈ, ਘਟਨਾ ਹੁੰਦੀ ਆ, ਉਹ ਸਾਹਮਣੇ CCTV footage ਆ ਜਾਂਦੀ ਆ, ਪਤਾ ਲੱਗ ਜਾਂਦਾ ਆਹ ਬੰਦੇ ਨੇ ਕੀਤੀ ਆ। ਹੁਣ ਜਿਵੇਂ ਆਪਣੇ ਫਰੀਦਕੋਟ ਦੇ ਵਿੱਚ ਵੀ ਕਈ ਘਟਨਾ ਹੋਈਆਂ, ਉਹਨਾਂ ਦਾ ਕੁਝ ਵੀ ਨਹੀਂ ਸਾਹਮਣੇ ਆਇਆ ਹੈਗਾ, ਉਹਦੇ ਵਿੱਚ ਕਈ ਫੜੇ ਵੀ ਜਾਂਦੇ ਨੇ, ਤੇ ਉਹਨਾਂ ਕੇਸਾਂ ਦੀ ਆਪਾਂ ਗੱਲ ਕਰੀਏ, ਉਹਦੇ ਵਿੱਚ ਤਾਂ ਫਿਰ ਕਿਤੇ ਨਾ ਕਿਤੇ ਲੰਬੀ ਜਾਂਚ ਚੱਲਦੀ ਹੈ, ਜਾਂਚ ਤੋਂ ਬਾਅਦ ਹੀ ਫਿਰ ਇਹਦੇ ਵਿੱਚ ਹੋਊਗਾ।
ਦੇਖੋ ਜੀ, ਜਦੋਂ ਕੋਈ ਘਟਨਾ ਵਾਪਰਦੀ ਹੈ, ਉਹ ਸਭ ਤੋਂ ਪਹਿਲਾਂ ਉਹ ਜਾਂਚ ਦਾ ਵਿਸ਼ਾ ਬਣਦਾ ਹੈ। ਜੇਕਰ ਵਾਕਿਆ ਹੀ ਪ੍ਰਸ਼ਾਸਨ ਦੇ ਕੋਲੇ ਪੁਖਤਾ ਸਬੂਤ ਆਉਂਦਾ ਹੈ ਕਿ ਇਹ CCTV ਦੇ ਸਾਹਮਣੇ ਕੋਈ ਫੋਟੋ ਆਉਂਦੀ ਹੈ, ਕੋਈ ਵੀਡੀਓ ਆਉਂਦੀ ਹੈ, ਤਾਂ ਪ੍ਰਸ਼ਾਸਨ ਇਸ ਦੇ ਵਿੱਚ ਖੁੱਲ੍ਹਮ ਖੁੱਲ੍ਹਾ ਆਪਣੇ ਆਪ ਜਿਵੇਂ ਮਰਜ਼ੀ ਉਹਨਾਂ ਨੂੰ ਸਜ਼ਾ ਦਵਾ ਸਕਦਾ ਹੈ। ਪਰ ਜੇਕਰ ਕਿਉਂਕਿ ਇਹ ਕੇਸ ਇੰਨੇ ਲੰਮੇ ਕਿਉਂ ਚੱਲਦੇ ਪਏ ਹੈ? ਕਿਉਂਕਿ ਅੱਜ ਤੱਕ ਕਿਸੇ ਦੇ ਕੋਲੇ ਕੋਈ ਪੁਖਤਾ ਸਬੂਤ ਹੀ ਨਹੀਂ ਹੈ। ਪੁਖਤਾ ਸਬੂਤ ਹੋਣ ਦੇ ਕਾਰਨ, ਨਾ ਹੋਣ ਦੇ ਕਾਰਨ ਹੀ ਜਿਹੜੀਆਂ ਬੇਅਦਬੀਆਂ ਦਿਨ ਪ੍ਰਤੀ ਦਿਨ ਵਧਦੀਆਂ ਜਾ ਰਹੀਆਂ ਤੇ ਸ਼ਰਾਰਤੀ ਅਨਸਰਾਂ ਨੂੰ ਇਸ ਚੀਜ਼ ਦਾ ਮੌਕਾ ਮਿਲਦਾ ਜਾ ਰਿਹਾ ਹੈ, ਕਿਉਂਕਿ ਸ਼ਰਾਰਤੀ ਅਨਸਰ ਜਦੋਂ ਵੀ ਇਹ ਘਟਨਾ ਨੂੰ ਅੰਜਾਮ ਦਿੰਦੇ ਤੇ ਬੜੀ ਤਗੜੀ ਪ੍ਰੀ ਪਲੈਨਿੰਗ ਦੇ ਆਧਾਰ ਤੇ ਦਿੰਦੇ ਹੈ, ਤਾਂ ਜੋ ਉਹਨਾਂ ਨੂੰ ਇਹ ਮਹਿਸੂਸ ਹੋਵੇ ਕਿ ਸਾਡੀ ਇਹ ਜਿਹੜੀ ਘਟਨਾ ਹੈ, ਇਹ ਕਿਸੇ ਦੇ ਕੋਲੇ ਜਨਤਕ ਨਾ ਹੋਵੇ। ਅਤੇ ਮੈਂ ਚਾਹੁੰਦਾ ਹਾਂ ਕਿ ਜਿਹੜੀਆਂ ਵੀ CCTV photo, ਜਿੰਨੀਆਂ ਵੀ ਬੇਅਦਬੀਆਂ ਹੋਈਆਂ, ਭਾਵੇਂ ਕਿਸੇ ਧਰਮ ਗ੍ਰੰਥ ਦੀ ਹੋਈ ਹੈ, ਭਾਵੇਂ ਬਾਈਬਲ ਦੀ ਹੋਈ, ਭਾਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹੋਈ ਹੈ, ਭਾਵੇਂ ਗੀਤਾ ਦੀ ਹੋਈ ਹੈ, ਭਾਵੇਂ ਕੁਰਾਨ ਦੀ ਹੋਈ ਹੈ, ਕਿਸੇ ਦੀ ਬੇਅਦਬੀ ਹੋਈ ਹੈ, ਜੇਕਰ ਪ੍ਰਸ਼ਾਸਨ ਦੇ ਕੋਲੇ ਪੁਖਤਾ ਸਬੂਤ ਹੈ ਤਾਂ ਇੱਕ ਕਮੇਟੀ ਜਿਹੜੀ ਇਹਨਾਂ ਨੇ ਗਠਨ ਕੀਤਾ ਗਿਆ, ਉਸ ਨੂੰ ਇਕੱਠਾ ਕਰਕੇ ਅਤੇ ਉਹ ਜਿਹੜੇ ਸਬੂਤ ਉਹਨਾਂ ਦੇ ਸਾਹਮਣੇ ਪੇਸ਼ ਕਰਕੇ ਜਿਹੜੀ ਬਣਦੀ ਕਾਰਵਾਈ ਉਹਨਾਂ ਤੇ ਕੀਤੀ ਜਾਵੇ।
ਹਾਂਜੀ, ਹਾਂ, ਤੁਹਾਡਾ ਕੀ ਕਹਿਣਾ ਹੈਗਾ ਇਸ ਚੀਜ਼ ਨੂੰ ਲੈ ਕੇ, ਜੋ ਤੁਸੀਂ ਰੋਜ਼ਗਾਰ ਵੀ ਕਰ ਰਹੇ ਹੋ ਤੇ ਕਿਤੇ ਨਾ ਕਿਤੇ ਕਿਉਂਕਿ ਲੰਮੇ ਸਮੇਂ ਤੁਸੀਂ ਜੁੜੇ ਹੋਏ ਹੋ, ਪੰਜਾਬ ਦੇ ਵਿੱਚ ਅਨੇਕਾਂ ਹੀ ਘਟਨਾਵਾਂ ਇਦਾਂ ਦੀਆਂ ਹੋ ਚੁੱਕੀਆਂ।
ਦੇਖੋ ਜੀ, ਤੁਹਾਨੂੰ ਸਭ ਨੂੰ ਪਤਾ ਕਿ ਵੀ ਮਸੀਹ ਭਾਈਚਾਰਾ ਪੂਰੀ ਸਰਕਾਰ ਦੇ ਨਾਲ, ਜਿਹੜੀ ਜਿਹੜੀ ਵੀ ਸਰਕਾਰ ਆਉਂਦੀ ਹੈ, ਅਸੀਂ ਉਹਨਾਂ ਦੇ ਨਾਲ ਕਦਮ ਦੇ ਨਾਲ ਕਦਮ ਮਿਲਾ ਕੇ ਚੱਲਦੇ ਰਹੇ ਹਾਂ। ਪਰ ਸਾਡੇ ਸਮੇਂ 'ਤੇ ਜਦੋਂ ਆ 25 ਦਸੰਬਰ ਆਉਂਦੀ ਹੈ, ਕ੍ਰਿਸਮਸ ਦੇ ਸਮੇਂ 'ਤੇ ਆ ਕੇ ਸਾਡੇ ਲੋਕਾਂ ਨਾਲ ਵਿਤਕਰਾ ਹੁੰਦਾ। ਜਿਵੇਂ ਕਿ ਸਾਡੇ ਮਸੀਹ ਸਮਾਜ ਨੂੰ ਇੱਕ ਅੱਛਾ ਪ੍ਰੋਗਰਾਮ ਮਨਾਉਣ ਦੇ ਲਈ ਵੀ ਮਨਾਹੀ ਕੀਤੀ ਜਾਂਦੀ ਆ। ਉਹਨਾਂ ਦੇ ਵਿੱਚ ਕੀ ਹੁੰਦਾ ਕਿ ਉਹਨਾਂ ਨੂੰ ਕਿਹਾ ਜਾਂਦਾ ਕਿ ਵੀ ਤੁਸੀਂ ਐਪਲੀਕੇਸ਼ਨਾਂ ਦਿਓ, ਤੁਸੀਂ ਮਤਲਬ ਪਰਮਿਸ਼ਨਾਂ ਲਓ, ਜੋ ਕਿ ਉੱਥੇ ਸਾਨੂੰ ਉਹ ਬਹੁਤ ਦਿੱਕਤਾਂ ਆਉਂਦੀਆਂ ਜੀ ਪਰਮਿਸ਼ਨਾਂ ਲੈਣ ਦੇ ਵਿੱਚ ਵੀ। ਔਰ ਉਸ ਤੋਂ ਬਾਅਦ ਚਲੋ ਜਿਹੜੀਆਂ ਬੇਅਦਬੀ ਦਾ ਮੁੱਦਾ ਜੀ, ਉਹਦੇ 'ਤੇ ਜ਼ਿਆਦਾ ਤੋਂ ਜ਼ਿਆਦਾ ਗੌਰ ਕੀਤਾ ਜਾਵੇ ਕਿ ਵੀ ਕਿਸੇ ਦੇ ਨਾਲ ਵੀ ਵਿਤਕਰਾ ਨਹੀਂ ਹੋਣਾ ਚਾਹੀਦਾ। ਜਿਸ ਤਰ੍ਹਾਂ ਕਿ ਆਪਾਂ ਦੇਖਦੇ ਹੀ ਹਾਂ ਕਿ ਸਿੱਖ ਕਮਿਊਨਿਟੀ ਦੇ ਨਾਲ ਵੀ ਬਹੁਤ ਕੁਛ ਹੋਇਆ। ਸਾਨੂੰ ਇਸ ਚੀਜ਼ ਦਾ ਬਹੁਤ ਦਰਦ ਹੈ, ਕਿਉਂਕਿ ਸਾਰੇ ਧਰਮ ਆਦਰ ਦੇ ਯੋਗ ਹੈ ਜੀ, ਅਤੇ ਅਸੀਂ ਚਾਹੁੰਦੇ ਕਿ ਵੀ ਇਹਦੇ ਉੱਤੇ ਦੱਬ ਕੇ ਮਤਲਬ ਕੰਮ ਕੀਤਾ ਜਾਵੇ।
ਸਰ, ਤੁਹਾਡਾ ਕੀ ਕਹਿਣਾ ਹੈਗਾ? ਤੁਸੀਂ ਵੀ ਲੰਮੇ ਸਮੇਂ ਤੋਂ ਲੋਕਾਂ ਨਾਲ ਜੁੜੇ ਹੋ, ਵਿੱਚ ਰਹਿੰਦੇ ਹੋ, ਲੋਕਾਂ ਦੇ ਵਿੱਚ ਇਹ ਬਾਕੀ ਰੋਸ ਜ਼ਾਹਰ ਹੁੰਦਾ ਹੈ ਜਦੋਂ ਵੀ ਕੋਈ ਬੇਅਦਬੀ ਹੁੰਦੀ, ਕਿਸੇ ਵੀ ਧਰਮ ਦੀ ਹੋਵੇ, ਕਿਉਂਕਿ ਆਸਥਾ ਹਰ ਇੱਕ ਦੀ ਜੁੜੀ ਹੁੰਦੀ ਹੈ।
ਬਿਲਕੁਲ, ਦੇਖੋ ਜੀ, ਸਾਡੇ ਪ੍ਰਧਾਨ ਜੀ ਨੇ, ਪਾਸਟਰ ਸੇਵਕ ਸਿੱਧੂ ਜੀ ਨੇ ਬਹੁਤ ਅੱਛੀ ਗੱਲ ਕਹੀ ਹੈ ਕਿ ਜਦੋਂ ਵੀ ਸਰਕਾਰਾਂ ਸਮੇਂ-ਸਮੇਂ ਤੇ ਬਦਲਦੀਆਂ ਜਾਂ ਆਉਂਦੀਆਂ, ਔਰ ਉਹ ਕਿਸੇ ਵੀ ਸਰਕਾਰ ਨੇ ਕਦੇ ਵੀ ਕ੍ਰਿਸਚਨ ਭਾਈਚਾਰੇ ਦੇ ਨਾਲ ਇੰਨਾ ਜਿਹੜਾ ਰੋਸ ਜਿਹੜਾ ਹੈ, ਇੰਨਾ ਵਿਤਕਰਾ ਨਹੀਂ ਜ਼ਾਹਿਰ ਕੀਤਾ। ਸੋ ਸਾਡਾ ਇਸ ਚੀਜ਼ ਨੂੰ ਦੇਖ ਕੇ ਦਿਲ ਵਲੂੰਧਰਿਆ ਗਿਆ। ਅਸੀਂ ਦੇਖ ਸਕਦੇ ਹਾਂ ਕਿ ਹਰ ਇੱਕ ਜਿਹੜਾ ਧਰਮ ਹੈ, ਉਹ ਜਿਹੜੀ ਹੈ ਬਹੁਤ ਹੀ ਆਦਰ ਦੇ ਯੋਗ ਹੈ ਔਰ ਸਰਕਾਰ ਜਿਹੜੀ ਹੈ ਸਰਬ ਸਾਂਝੀ ਹੈ, ਸਭ ਧਰਮਾਂ ਦੀ ਸਰਬ ਸਾਂਝੀ ਸਰਕਾਰ ਹੈ। ਸੋ ਸਰਕਾਰ ਨੂੰ ਜਿਹੜਾ ਕਿਤੇ ਨਾ ਕਿਤੇ ਕਿਸੇ ਵੀ ਜਿਹੜਾ ਭਾਈਚਾਰੇ ਨੂੰ ਪਿੱਛੇ ਨਹੀਂ ਸੁੱਟਣਾ ਚਾਹੀਦਾ। ਇੱਥੇ ਇਕੱਲਾ ਸਾਡੀ ਗੱਲ ਨਹੀਂ, ਜੇ ਕੋਈ ਹੋਰ ਵੀ ਭਾਈਚਾਰਾ ਹੁੰਦਾ ਤਾਂ ਉਹਨੇ ਵੀ ਉੱਠ ਕੇ ਇਹ ਜਿਹੜੇ ਰੋਸ ਜ਼ਾਹਰ ਕਰਨਾ ਸੀ ਕਿ ਸਾਨੂੰ ਇਹਦੇ ਵਿੱਚ ਨਹੀਂ ਲਿਆ ਗਿਆ, ਕਿਉਂਕਿ ਜਿਹੜਾ ਧਾਰਮਿਕ ਗ੍ਰੰਥ ਜਿਹੜੇ ਹੈ ਔਰ ਉਹਦੇ ਵਿੱਚੋਂ ਹਰੇਕ ਨੂੰ ਕੋਈ ਨਾ ਕੋਈ ਸਿੱਖਣ ਦੇ ਲਈ ਚੰਗੀ ਸੇਧ ਮਿਲਦੀ ਹੈ। ਸੋ ਜੇ ਉਸ ਧਾਰਮਿਕ ਜਿਹੜਾ ਗ੍ਰੰਥ ਆ, ਸਾਡਾ ਇੱਕ ਪਿਓ ਦੇ ਬਰਾਬਰ ਹੈ, ਸਾਡਾ ਪਿਓ ਹੈ, ਸਾਡਾ ਬਾਪ ਦੇ ਬਰਾਬਰ ਹੈ। ਸੋ ਜੇਕਰ ਕੋਈ ਬਾਪ ਨੂੰ ਉੱਠ ਕੇ ਸਾਨੂੰ ਕੋਈ ਉਂਗਲ ਖੜ੍ਹੀ ਕਰਦਾ ਤੇ ਆਪਾਂ ਨੂੰ ਉਹਦੇ ਬਾਰੇ ਜਿਹੜਾ ਉਹਦੀ ਜੰਗ ਜਿਹੜੀ ਲੜਨੀ ਬਹੁਤ ਜ਼ਰੂਰੀ ਹੈ। ਸੋ ਲੇਕਿਨ ਜੇ ਸਾਨੂੰ ਉਸ ਜੰਗ ਦੇ ਵਿੱਚ ਸ਼ਾਮਿਲ ਹੀ ਨਹੀਂ ਕੀਤਾ ਗਿਆ ਤੇ ਅਸੀਂ ਕਿਸ ਤਰ੍ਹਾਂ ਆਪਦਾ ਓਪੀਨੀਅਨ ਸਰਕਾਰਾਂ ਦੇ ਅੱਗੇ ਰੱਖ ਸਕਾਂਗੇ? ਸੋ ਇਹ ਜਿਹੜੀ ਕਮੇਟੀ ਬਣਾਈ ਗਈ ਆ, ਮੈਂ ਚਾਹੁੰਦਾ ਕਿ ਇਹ ਬਹੁਤ ਹੀ ਜਲਦਬਾਜ਼ੀ 'ਚ ਬਣਾਈ ਗਈ ਹੈ। ਸੋ ਭਗਵੰਤ ਮਾਨ ਸਰਕਾਰ ਨੂੰ ਜਿਹੜਾ ਇਸ ਕਮੇਟੀ ਨੂੰ ਦੁਬਾਰਾ ਤੋਂ ਜਿਹੜਾ ਹੈ ਰੀਇਸ਼ੂ ਕਰਨਾ ਚਾਹੀਦਾ ਹੈ ਔਰ ਇਹਦੇ ਵਿੱਚ ਜਿਹੜੀਆਂ ਕਰੈਕਸ਼ਨਾਂ ਕਰਨੀਆਂ ਚਾਹੀਦੀਆਂ, ਜਿਹੜੇ ਦੂਸਰੇ ਸਾਡੇ ਭਾਈ ਨੇ ਔਰ ਜਿਹੜੇ ਧਰਮਾਂ ਦੇ ਨੇ ਔਰ ਉਹ ਇਹਦੇ ਵਿੱਚ ਲਏ ਗਏ ਤੇ ਸਾਡਾ ਜਿਹੜਾ ਕ੍ਰਿਸਚਨ ਭਾਈਚਾਰੇ ਦੇ ਲੀਡਰ ਸਾਹਿਬਾਨ ਉਹ ਕਿਉਂ ਨਹੀਂ ਲਏ ਗਏ? ਸਭ ਤੋਂ ਵੱਡਾ ਸਵਾਲ ਹੈ
ਯਾਨੀ ਕਿ ਇਦਾਂ ਹੈਗਾ ਵੀ ਮੰਨ ਲਓ ਹੁਣ ਹਰ ਇੱਕ ਧਰਮ ਦੇ ਵਿੱਚ ਜੁੜੇ ਹੋਏ ਨੇ, ਉਹ ਆਪਣੇ ਧਰਮ ਬਾਰੇ ਦੱਸ ਸਕਦੇ ਆ। ਵੀ ਤੁਹਾਡਾ ਕਹਿਣਾ ਹੈ ਕਿਤੇ ਨਾ ਕਿਤੇ ਵੀ ਕ੍ਰਿਸਚਨ ਭਾਈਚਾਰੇ ਦੀ ਆਵਾਜ਼ ਜਾਂ ਉਹਨਾਂ ਦੀ ਸਮੱਸਿਆਵਾਂ ਜਾਂ ਕਿਹੜੀ ਚੀਜ਼ ਦੀ ਬੇਅਦਬੀ ਹੋ ਰਹੀ, ਉਹ ਚੀਜ਼ ਨਹੀਂ ਅਸੀਂ ਜਾ ਸਕਦੇ।
ਹਾਂਜੀ, ਉਹਦੇ ਵਿੱਚ ਇਹੀ ਹੈ ਕਿ ਜਿਵੇਂ ਉਹ ਆਪਣਾ ਓਪੀਨੀਅਨ ਦੇ ਸਕਦੇ ਆ, ਜੇ ਕੱਲ੍ਹ ਨੂੰ ਸਾਨੂੰ ਵਿੱਚ ਰੱਖਣਗੇ ਤਾਂ ਅਸੀਂ ਆਪਾਂ ਦੱਸ ਸਕਾਂਗੇ ਵੀ ਸਾਡੀ ਇੱਥੇ ਬੇਅਦਬੀ ਹੁੰਦੀ ਹੈ ਤੇ ਉਹਦੇ ਬਾਰੇ ਕੋਈ ਡਿਸੀਜਨ ਲਿੱਤਾ ਜਾਵੇ। ਸੋ ਜਦੋਂ ਕਮੇਟੀ ਬਣ ਗਈ, ਸਾਰੇ ਕਮੇਟੀ ਨੇ ਗੱਲਬਾਤ ਅੱਗੇ ਜਿਹੜੀ ਹੈ ਭਗਵੰਤ ਮਾਨ ਸਰਕਾਰ ਤੱਕ ਜਾਂ ਆਉਣ ਵਾਲੀ ਸਰਕਾਰ ਤੱਕ ਪਹੁੰਚਾਉਣੀ ਹੈ। ਸੋ ਭਗਵੰਤ ਮਾਨ ਸਰਕਾਰ ਨੂੰ ਜਿਹੜਾ ਕਿਤੇ ਨਾ ਕਿਤੇ ਇਹ ਸੋਚਣਾ ਚਾਹੀਦਾ, ਸੋਚਣ ਦਾ ਵਿਸ਼ਾ ਹੈ। ਸੋ ਬੈਠ ਕੇ ਸੋਚਣ, ਮੈਂ ਤਾਂ ਕਹਿੰਦਾ ਆਪਣੇ ਬੰਦ ਕਮਰਿਆਂ ਦੇ ਵਿੱਚ ਕਿਤੇ ਨਾ ਕਿਤੇ ਬੈਠ ਕੇ ਸੋਚਣ, ਕਿਉਂਕਿ ਜਿਹੜਾ ਸਰਕਾਰ ਜਿਹੜੀ ਹੈ ਉਹ ਰੱਬ ਦੀ ਕਿਰਪਾ ਦੇ ਨਾਲ ਬਣਦੀ ਹੈ। ਸੋ ਸਾਰਿਆਂ ਦੀ ਜਿਹੜੀ ਇੱਕ ਦੁਆਵਾਂ ਦੇ ਨਾਲ ਸਰਕਾਰ ਬਣੀ ਹੈ। ਸੋ ਉਹਨੂੰ ਚਾਹੀਦਾ ਕਿ ਕਿਤੇ ਨਾ ਕਿਤੇ ਜਿਹੜਾ ਮਸੀਹ ਭਾਈਚਾਰੇ ਬਾਰੇ ਜਿਹੜਾ ਬੈਠ ਕੇ ਆਪਣੇ ਬੰਦ ਕਮਰਿਆਂ 'ਚ ਸੋਚਣ ਕਿ ਸਾਨੂੰ ਵੀ ਉਹ ਜਿਹੜਾ ਨਾਲ ਰੱਖਣਾ। ਹਾਂਜੀ।
ਸੋ ਜਿਵੇਂ ਕਿ ਸਰਕਾਰ ਵੱਲੋਂ ਪਹਿਲ ਕਦਮੀ ਕੀਤੀ ਗਈ ਹੈ ਕਾਨੂੰਨ ਬਣਾਉਣ ਦੀ, ਤੇ ਇਹਦੇ ਵਿੱਚ ਕਾਨੂੰਨ ਬਣਾਉਣ ਦੀ ਗੱਲ ਕਹੀ, ਸਖਤ ਕਾਨੂੰਨ ਬਣਾਉਣ ਦੀ ਗੱਲ ਵੀ ਕਹੀ ਗਈ ਹੈ, ਤੇ ਜਿੱਥੋਂ ਤੱਕ ਇਹ ਵੀ ਕਿਹਾ ਗਿਆ ਕਿ ਕਿਸੇ ਦੀ ਵੀ ਜਿਹੜੀ ਦੋਸ਼ੀ ਹੋਵੇਗਾ ਉਹਦੀ ਜ਼ਮਾਨਤ ਨਹੀਂ ਹੋਵੇਗੀ। ਪਰ ਫਿਲਹਾਲ ਕ੍ਰਿਸਚਨ ਭਾਈਚਾਰੇ ਦਾ ਕਹਿਣਾ ਹੈ ਕਿ ਇਸ ਕਮੇਟੀ ਦੇ ਵਿੱਚ ਉਹਨਾਂ ਦੇ ਵੀ ਇੱਕ ਆਗੂ ਨੂੰ ਰੱਖਣਾ ਚਾਹੀਦਾ ਜੀ, ਤਾਂ ਜੋ ਉਹਨਾਂ ਦੀਆਂ ਜੋ ਧਾਰਮਿਕ ਭਾਵਨਾਵਾਂ ਨੇ ਉਸ ਬਾਰੇ ਉਸ ਵਿੱਚ ਚਰਚਾ ਕੀਤੀ ਜਾਵੇ, ਕਿਉਂਕਿ ਚਰਚਾ ਹੋਊਗੀ, ਚਰਚਾ ਤੋਂ ਬਾਅਦ ਹੀ ਜਿਹੜਾ ਕਾਨੂੰਨ ਬਣਾਏ ਜਾਣਗੇ ਤਾਂ ਜੋ ਉਹ ਸਜ਼ਾਵਾਂ ਦਿੱਤੀਆਂ ਜਾਣਗੀਆਂ। ਦੂਜੀ ਗੱਲ ਇਹਦੇ 'ਚ ਇਹ ਵੀ ਹੈ ਕਿ ਸਜ਼ਾਵਾਂ ਜਿਹੜੀਆਂ ਸਖਤ ਦਿੱਤੀਆਂ ਜਾਣ, ਫਾਂਸੀ ਤੱਕ ਦੀ ਵੀ ਪ੍ਰੋਵੀਜ਼ਨ ਰੱਖਣੀ ਚਾਹੀਦੀ ਹੈ ਤਾਂ ਜੋ ਕੋਈ ਵੀ ਕਿਸੇ ਵੀ ਧਰਮ ਦੀ ਜਿਹੜੀ ਬੇਅਦਬੀ ਕਰਨ ਦੇ ਬਾਰੇ ਨਾ ਸੋਚੇ ਅਤੇ ਇਹਦੇ ਵਿੱਚ ਸਖਤ ਕਾਨੂੰਨ ਬਣਾਉਣ ਦੀ ਲੋੜ ਹੈ।